ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਹੈ ਤੁਸੀਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਅੱਜ ਆਪਾਂ ਤੁਹਾਨੂੰ ਕੁਝ ਸੂਟ ਦਿਖਾਵਾਂਗੇ ਜਿਹੜੇ ਕਿਸੇ ਭੈਣ ਨੇ ਆਪਣੇ ਕੋਲੋਂ ਰੈਡੀ ਕਰਵਾਏ ਸੀਗੇ। ਠੀਕ ਹੈ ਜੀ, ਅਗਰ ਤੁਸੀਂ ਇਸ ਟਾਈਪ ਦਾ ਕੋਈ ਸੂਟ ਮੰਗਵਾਉਣਾ ਚਾਹੁੰਦੇ ਆ ਤਾਂ ਤੁਸੀਂ ਦਿੱਤੇ ਹੋਏ ਨੰਬਰ ਤੇ ਮੈਸੇਜ ਕਰ ਸਕਦੇ ਹੋ। ਠੀਕ ਹੈ ਜੀ, ਇਹ ਵਾਲੇ ਸੂਟ ਜਿਹੜਾ ਇਹਨਾਂ ਦਾ ਡਿਫਰੈਂਟ ਫੈਬਰਿਕ ਹੋਏਗਾ, ਡਿਫਰੈਂਟ ਇਹਨਾਂ ਤੇ ਕਢਾਈ ਹੋਵੇਗੀ। ਠੀਕ ਆ, ਅਗਰ ਤੁਸੀਂ ਇਸ ਟਾਈਪ ਦਾ ਸੂਟ ਲੈਣਾ ਚਾਹੁੰਦੇ, ਤੁਸੀਂ ਤਾਂ ਵੀ ਸਾਨੂੰ ਦੱਸ ਸਕਦੇ ਆ। ਅਗਰ ਕੁਝ ਹੋਰ ਤੁਸੀਂ ਫੈਬਰਿਕ ਕਰਵਾਉਣਾ ਚਾਹੁੰਦੇ ਆ, ਹੋਰ ਕੋਈ ਫੈਬਰਿਕ ਤੇ ਕੋਈ ਹੋਰ ਕਢਾਈ ਕਰਵਾਉਣਾ ਚਾਹੁੰਦੇ ਆ, ਤਾਂ ਤੁਸੀਂ ਤਾਂ ਵੀ ਸਾਨੂੰ ਦੱਸ ਸਕਦੇ ਹੋ। ਬਾਕੀ ਜੀ ਆਪਣੇ ਕੋਲ ਵਰਲਡ ਵਾਈਡ ਸ਼ਿਪਿੰਗ ਵੀ ਅਵੇਲੇਬਲ ਆ ਤੇ ਸਟਿਚਿੰਗ ਵੀ ਅਵੇਲੇਬਲ ਆ। ਅਗਰ ਤੁਸੀਂ ਸਾਡੇ ਤੋਂ ਸਟਿਚ ਕਰਾਉਣਾ ਚਾਹੁੰਦੇ ਆ ਤਾਂ ਸਟਿਚ ਵੀ ਕਰਵਾ ਸਕਦੇ ਹੋ। ਆਪਣਾ ਸਟਿਚਿੰਗ ਦਾ ਪ੍ਰਾਈਸ ਵੀ ਬਹੁਤ ਹੀ ਰੀਜ਼ਨੇਬਲ ਆ। ਅਗਰ ਤੁਸੀਂ ਅਨਸਟਿਚ ਬਾਈ ਕਰਨਾ ਚਾਹੁੰਦੇ ਆ ਤਾਂ ਅਨਸਟਿਚ ਵੀ ਬਾਈ ਕਰ ਸਕਦੇ ਹੋ। ਠੀਕ ਹੈ ਜੀ, ਬਾਕੀ ਆਪਾਂ ਹੁਣ ਤੁਹਾਨੂੰ ਦੱਸਦੀ ਹਾਂ, ਆਪਣੇ ਕੋਲ ਸਾਰੇ ਤਰ੍ਹਾਂ ਦੇ ਵਰਕਰ ਵੀ ਅਵੇਲੇਬਲ ਆ, ਸਾਰੇ ਤਰ੍ਹਾਂ ਦੀ ਸਟਿਚਿੰਗ ਵੀ ਅਵੇਲੇਬਲ ਆ। ਜੋ ਵੀ ਜਿਸ ਟਾਈਪ ਦੀ ਤੁਸੀਂ ਚੀਜ਼ ਚਾਹੁੰਦੇ ਆ, ਉੱਦਾਂ ਦੀ ਲੈ ਸਕਦੇ ਹੋ। ਆਪਣਾ ਇਹ ਫਸਟ ਜਿਹੜਾ ਸੂਟ ਹੋਏਗਾ, ਇਹ ਰੈੱਡ ਕਲਰ ਵਿੱਚ ਹੋਏਗਾ। ਥੋੜ੍ਹਾ ਜਿਹਾ ਵੀਡੀਓ 'ਚ ਕਲਰ ਚੇਂਜ ਆ ਰਿਹਾ ਹੈ। ਇਹ ਪੂਰਾ ਟਮਾਟਰੀ ਰੈੱਡ ਜਿਹੜਾ ਕਲਰ ਹੁੰਦਾ ਆ ਨਾ, ਬਲੱਡ ਰੈੱਡ, ਉਹ ਕਲਰ ਹੈ ਜੀ, ਤੇ ਫੁੱਲ ਹੈਂਡ ਵਰਕ ਦੇ ਵਿੱਚ ਬਣਿਆ ਹੋਇਆ ਆ। ਠੀਕ ਹੈ ਜੀ, ਇਹਦਾ ਤੁਸੀਂ ਚੈੱਕ ਕਰ ਸਕਦੇ ਹੋ ਨੇੜੇ ਤੋਂ, ਕਢਾਈ ਜਿਹੜੀ ਬਹੁਤ ਹੀ ਵਧੀਆ ਤਰੀਕੇ ਨਾਲ ਕੀਤੀ ਹੋਈ ਆ। ਅਗਰ ਤੁਸੀਂ ਇਸ ਟਾਈਪ ਦੀ ਕੋਈ ਕਢਵਾਈ ਕਢਾਈ ਸੇਮ ਕਰਾਉਣਾ ਚਾਹੁੰਦੇ, ਤੁਸੀਂ ਸਾਨੂੰ ਤਾਂ ਵੀ ਸਕ ਦੱਸ ਸਕਦੇ ਹੋ। ਇਹਦਾ ਜਿਹੜਾ ਫੈਬਰਿਕ ਆ, ਉਹ ਹੈਗਾ ਜੀ ਪਿਓਰ ਸਿਲਕ ਤੇ। ਇਹ ਕਿਸੇ ਭੈਣ ਨੇ ਆਪਣੇ ਕੋਲੋਂ karwa chauth ਦੇ ਲਈ ਸਪੈਸ਼ਲੀ ਬਣਵਾਇਆ ਆ। ਇਹਦੇ ਨਾਲ ਜਿਹੜੀ ਬਾਜ਼ੂ ਆ, ਪਲੇਨ ਰੱਖੀ ਆ ਉਹਨੇ, ਤੇ ਜਿਹੜਾ ਕਮੀਜ਼ ਫੁੱਲੀ ਹੈਂਡ ਹੈਂਡ ਵਰਕ ਕਰਕੇ ਐਨ ਹੈਵੀ ਜਿਹੜਾ ਬਣਵਾਇਆ ਹੋਇਆ ਆ। ਇਹਦੇ ਨਾਲ ਜਿਹੜੀ ਬਾਟਮ ਆ, ਉਹ ਪਲੇਨ ਹੈ। ਅਗਰ ਤੁਸੀਂ ਕੋਈ ਬਾਟਮ ਤੇ ਕਢਾਈ ਕਰਵਾਉਣੀ ਚਾਹੁੰਦੇ ਆ ਤਾਂ ਤੁਸੀਂ ਉਹ ਵੀ ਕਰਾ ਸਕਦੇ ਹੋ ਆਪਣੇ ਅਕੋਰਡਿੰਗ। ਅਗਰ ਸਿੰਪਲ ਰੱਖਣੀ ਚਾਹੁੰਦੇ ਹੋ ਤਾਂ ਵੀ ਰੱਖ ਸਕਦੇ ਹੋ। ਬਾਕੀ ਤੁਸੀਂ ਦੁਪੱਟਾ ਚੈੱਕ ਕਰ ਸਕਦੇ ਹੋ। ਦੁਪੱਟੇ ਤੇ ਆਪਣਾ ਨਾਲ ਸੂਟ ਨਾਲ ਦੀ ਕਢਾਈ ਕਰਕੇ ਤੇ ਨਾਲ ਲੇਸ ਲਗਾ ਕੇ ਦੁਪੱਟੇ ਨੂੰ ਰੈਡੀ ਕੀਤਾ ਹੋਇਆ ਆ। ਬਾਕੀ ਫਲਾਵਰਸ ਬਣੇ ਹੋਏ ਆ ਤੇ ਦੁਪੱਟਾ ਪੂਰਾ ਖੁੱਲ੍ਹਾ ਡੁੱਲ੍ਹਾ ਢਾਈ ਮੀਟਰ ਦਾ ਆ। ਠੀਕ ਹੈ ਜੀ, ਦੁਪੱਟਾ ਵੀ ਜਿਹੜਾ ਫੁੱਲ ਹੈਵੀ ਬਣਿਆ ਹੋਇਆ ਆ, ਜਿਹਦੇ ਨਾਲ ਸੂਟ ਦੀ ਜਿਹੜੀ ਗ੍ਰੇਸ ਆ, ਬਹੁਤ ਵਧੀਆ ਆ ਰਹੀ ਆ। ਤੁਸੀਂ ਚੈੱਕ ਕਰ ਸਕਦੇ ਹੋ। ਅਗਰ ਕੋਈ ਭੈਣਾਂ ਰੈੱਡ ਕਲਰ ਦੇ ਵਿੱਚ ਜਾਂ ਫਿਰ ਹੋਰ ਕਲਰ 'ਚ ਬਣਵਾਉਣਾ ਚਾਹੁੰਦੀਆਂ ਤਾਂ ਬਣਵਾ ਸਕਦੀਆਂ ਆ। ਨੈਕਸਟ ਆਪਣੇ ਕੋਲ ਇਹ ਮਜੰਟਾ ਕਲਰ ਆ। ਇਹਦਾ ਦੇਖ ਸਕਦੇ ਹੋ, ਨੈਕ ਬਹੁਤ ਵਧੀਆ ਬਣਿਆ ਹੋਇਆ ਆ। ਇਹਦੀ ਵੀ ਕਢਾਈ ਬਹੁਤ ਸੋਹਣੀ ਕੀਤੀ ਹੋਈ ਆ। ਇਹਦਾ ਪ੍ਰਾਈਸ ਜਿਹੜਾ ਬਹੁਤ ਹੀ ਰੀਜ਼ਨੇਬਲ ਆ। ਠੀਕ ਹੈ ਜੀ, ਨੀਚੇ ਨੂੰ ਇਹਨਾਂ ਦੇ ਜਿਹੜੇ ਆ ਲਾਈਨਸ ਜਾ ਰਹੀਆਂ ਆ ਤੇ ਨੀਚੇ ਜਿਹੜੀ ਆ ਘੇਰੇ ਤੇ ਵੀ ਫੁੱਲੀ ਹੈ ਥ੍ਰੈਡ ਵਰਕ ਦੇ ਨਾਲ ਕਢਾਈ ਕੀਤੀ ਹੋਈ ਆ। ਠੀਕ ਹੈ ਜੀ, ਅਗਰ ਤੁਸੀਂ ਇਦਾਂ ਦੀ ਸੇਮ ਕਢਾਈ ਵਾਲਾ ਸੂਟ ਲੈਣਾ ਚਾਹੁੰਦੇ, ਤੁਸੀਂ ਸਾਨੂੰ ਤਾਂ ਵੀ ਦੱਸ ਸਕਦੇ ਹੋ। ਬਾਕੀ ਬਾਜ਼ੂ ਚੈੱਕ ਕਰ ਸਕਦੇ ਹੋ, ਬਾਜ਼ੂ ਤੇ ਵੀ ਕਢਾਈ ਕੀਤੀ ਹੈ ਤੇ ਨਾਲ ਥੋੜਾ ਜਿਹਾ ਇਦਾਂ ਡਿਜ਼ਾਈਨ ਕਰਕੇ ਬਾਜ਼ੂ ਨੂੰ ਜਿਹੜਾ ਹੈਵੀ ਬਣਾਇਆ ਹੋਇਆ ਆ। ਇਹਦੇ ਨਾਲ ਬਾਟਮ ਇਹਦੇ ਨਾਲ ਵੀ ਪਲੇਨ ਹੈ, ਬਟ ਦੁਪੱਟਾ ਜਿਹੜਾ ਉਹ ਨਾਲ ਵਧੀਆ ਬਣਿਆ ਹੋਇਆ ਹੈ। ਦੁਪੱਟੇ ਤੇ ਨਿੱਕੀ ਨਿੱਕੀ ਸਿੱਪੀ ਲੱਗੀ ਹੋਈ ਹੈ, ਤੁਸੀਂ ਚੈੱਕ ਕਰ ਸਕਦੇ ਹੋ, ਜਿਹਦੇ ਨਾਲ ਸ਼ਾਈਨਿੰਗ ਦੁਪੱਟੇ ਦੀ ਆ ਰਹੀ ਆ ਤੇ ਨਾਲ ਜਿਹੜੀ ਲੇਸ ਫੋਰ ਸਾਈਡ ਲਗਾ ਕੇ ਦੁਪੱਟੇ ਨੂੰ ਰੈਡੀ ਕੀਤਾ ਆ।
ਅਗਰ ਤੁਸੀਂ ਆਪਣੇ ਸਾਡੇ ਕੋਲੋਂ ਸੇਮ ਇਸ ਤਰ੍ਹਾਂ ਦਾ ਸੂਟ ਲੈਣਾ ਚਾਹੁੰਦੇ, ਇਹ ਹੈਗਾ ਆ ਕਰੇਪ ਦੇ ਵਿੱਚ ਫੈਬਰਿਕ। ਅਗਰ ਤੁਸੀਂ ਸੇਮ ਫੈਬਰਿਕ ਸੇਮ ਕਢਾਈ 'ਚ ਲੈਣਾ ਚਾਹੁੰਦੇ ਤਾਂ ਵੀ ਦੱਸ ਸਕਦੇ ਹੋ। ਅਗਰ ਕਿਸੇ ਹੋਰ ਫੈਬਰਿਕ ਵਿੱਚ ਕੁਛ ਹੋਰ ਡਿਜ਼ਾਈਨ ਬਣਵਾਉਣਾ ਚਾਹੁੰਦੇ ਆ ਤੁਸੀਂ, ਤਾਂ ਵੀ ਸਾਨੂੰ ਮੈਸੇਜ ਕਰਕੇ ਦੱਸ ਸਕਦੇ ਹੋ। ਆਪਣੇ ਕੋਲ ਹਰ ਤਰ੍ਹਾਂ ਦੀ ਜਿਹੜੀ ਡਿਜ਼ਾਈਨਿੰਗ ਅਵੇਲੇਬਲ ਆ, ਹਰ ਤਰ੍ਹਾਂ ਦਾ ਆਪਾਂ ਤੁਹਾਨੂੰ ਡਿਜ਼ਾਈਨ ਜਿਹੜਾ ਕਰਕੇ ਦੇਵਾਂਗੇ। ਇਹ ਆਪਣੇ ਆਪਾਂ ਸਟਿਚ ਆਪ ਕੀਤੇ ਸੀਗੇ, ਠੀਕ ਹੈ ਜੀ। ਬਾਕੀ ਜੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਲਾਈਕ ਕਰਨਾ, ਕਮੈਂਟ ਕਰਨਾ।